ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਕੇ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਪੱਟੀ। ਇਹਨੇ ਵੀ ਅੱਗੇ ਵੀਡੀਓ ਬਣਾਈਆਂ ਜੀ ਆਪਾਂ, ਕੋਈ ਦੋ ਤਿੰਨ ਸਾਲ ਪਹਿਲਾਂ ਬਣਾਈਆਂ ਸੀ। ਚਲੋ ਅੱਜ ਵੀ ਨਿਕਲੋ ਗਾਵਾਂ ਸੇਲ ਆ ਕੋਈ ਚਾਰ ਪੰਜ, ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਜੀ।
ਹੋਰ ਕਿਵੇਂ ਚੱਲ ਰਿਹਾ?
ਵਧੀਆ ਵਧੀਆ, ਠੀਕ ਠਾਕ।
ਵਧੀਆ ਚੱਲ ਰਿਹਾ ਕੰਮ?
ਹਾਂਜੀ, ਵਧੀਆ ਜੀ।
ਚਲੋ ਅੱਜ ਫਿਰ ਕਿੰਨੇ ਆ ਜੀ?
ਦੋ ਆ ਬੇਟਾ ਜੀ।
ਦੋ ਬੈੜ ਸੂਈਆਂ ਸੂਈਆਂ ਦੋਵੇਂ ਜੀ?
ਹਾਂਜੀ, ਨਹੀਂ ਜੀ, ਇੱਕ ਗੱਭਣ ਆ, ਇੱਕ ਸੂਈ ਆ ਜੀ।
ਹਾਂਜੀ। ਚਲੋ, ਅੱਛਾ ਰਾਤ ਦੀ ਸੂਈ ਹੈ।
ਇਹ ਰਾਤ ਦੀ ਸੂਈ ਆ। ਹਾਂਜੀ, ਘੰਟਾ ਕੁ ਹੋਇਆ ਜੇਰ ਪਾਈ ਨੂੰ ਇਹਨੂੰ।
ਠੀਕ ਹੈ ਜੀ।
ਹਾਂਜੀ, ਤੇ ਵੱਛੀ ਦਿੱਤੀ ਇਹਨੇ।
ਅੱਛਾ ਆਹ ਵੱਛੀ ਆ ਗਈ।
ਹਾਂਜੀ।
ਤੇ ਬਾਈ ਜੀ ਕਿੰਨਾ ਦੁੱਧ ਕਰਦੀ ਤੁਹਾਡੇ ਸਾਨੂੰ?
ਦੁੱਧ ਭਾਜੀ ਵੀਹ ਦੇ ਲਾਗੇ ਬੰਨੇ ਚੱਲ ਜੂਗੀ ਵੈੜ।
ਅੱਛਾ ਵੀਹ ਦੇ ਲਾਗੇ।
ਹਾਂਜੀ ਹਾਂਜੀ, ਦੂਜਾ ਸੂਆ, ਛਿੱਗੀ ਦੰਦੋ।
ਸੂਆ ਦੂਜਾ ਹੀ ਹੈ ਜੀ? ਛੇ ਦੰਦ। ਤੇ ਖੋਲੇ ਵੀਰ ਜੀ ਫਿਰ ਆਪਾਂ।
ਹਾਂਜੀ ਹਾਂਜੀ।
ਲਓ ਦੇਖੋ ਜੀ, ਦੂਜਾ ਸੂਆ, ਜ਼ਹਿਰ ਜੂਰ ਪੈ ਚੁੱਕੀ ਆ। ਆਹ ਦੇਖੋ, ਆ ਚੁਆ ਚੂ ਵਧੀਆ ਵੀਰ ਜੀ ਹੈ। ਹਾਂ ਬਾਈ ਜੀ, ਚੁਆਈ ਵਧੀਆ ਨਿਕਲੀ ਆ।
ਆਜੂ, ਬਿਲਕੁਲ ਓਕੇ ਹੋਊਗਾ, ਬਿਲਕੁਲ ਓਕੇ ਹੋਊਗਾ।
ਠੀਕ ਠੀਕ। ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਜਾਓ ਬਸ, ਜਾਓ ਜੀ, ਲੈ ਚਲੋ।
ਬਾਕੀ ਬੂਥੀ ਬਾਥੀ ਵੇਖੋ ਵੈੜ ਦੀ, ਪੂਰੀ ਯਾਦ ਵਾਲੀ ਆ।
ਠੀਕ ਆ, ਲੈ ਜਾਓ। ਬੱਚੀ ਆ ਗਈ ਮਗਰ ਤੇ ਪੂਰਾ ਫਾਇਦਾ ਤੁਹਾਡਾ। ਹਾਂਜੀ ਫਿਰ
ਮੁੱਲ ਭਾਈ ਭਾਵੇਂ ਪੈਂਹਠ ਕਰੀ ਜਾਈਏ, ਭਾਵੇਂ ਸੱਤਰ ਕਰੀ ਜਾਈਏ, ਇਹ ਤਾਂ ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਕਿੰਨਾ ਕਰ ਦੋਗੇ ਜੀ?
ਵੇਖ ਲਓ ਜਿੱਦਾਂ ਕਰਾਉਣਾ ਕਰਾ ਲਓ,
ਨਹੀਂ ਆਪ ਹੀ ਦੱਸ ਦਿਓ ਜਿੰਨਾ ਕਰਨਾ।
ਹਜ਼ਾਰ ਰੁਪਇਆ ਛੱਡ ਦਾਂਗੇ।
ਠੀਕ ਆ, ਆ ਜਾਓ।
ਹਾਂਜੀ,
ਇਹ ਜੀ
ਇਹ ਗੱਭਣ ਆ ਜੀ, ਇਹ ਵੀ ਦੂਜਾ ਸੂਆ ਜੋ।
ਹਾਂਜੀ ਬਸ ਠੀਕ ਆ,
ਹਾਂਜੀ, ਦਿਨ ਲੈ ਜੂਗੀ ਕੋਈ ਚਾਰ ਤੋਂ ਪੰਜ।
ਚਾਰ ਪੰਜ ਹੈ। ਇਹ ਵੀ ਖੋਲੋ ਵੀਰ ਜੀ ਫਿਰ।
ਹਾਂਜੀ, ਚਾਰ ਪੰਜ ਦਿਨ ਲੈ ਜੂ।
ਇਹ ਬਾਈ ਜੀ ਕਿੰਨਾ ਕਰੋ ਦੁੱਧ ਫਿਰ? ਇਹ
ਦੁੱਧ ਜਾਊਗੀ ਇਹ ਵੀ ਵੀਹ ਦੇ ਵੀਹ ਦੇ ਲਾਗੇ ਪਰ ਚੱਲ ਜੂ ਭਾਜੀ ਇਹ ਵੀ। ਬਾਕੀ ਇਹ
ਵੀਹ ਦੇ ਲਗਭਗ ਹੈ ਜੀ। ਲਓ ਜੀ ਚੈੱਕ ਕਰੋ ਜੀ, ਇਹ ਵੀ ਵੀਹ ਦੇ ਲਗਭਗ ਯਾਰ, ਹਜੇ ਟਾਈਮ ਲੈ ਜਾਣਾ ਬੈਠ ਨੇ, ਪਰ ਵੈੜ ਚੰਗੀ ਆ, ਸੋਹਣੀ ਵੈੜ ਆ। ਲੇਵਾ ਵੀ ਕੱਟ ਵਾਲਾ ਆ। ਦੇਖੋ, ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆ ਜਾਓ।
ਬਸ ਠੀਕ ਆ, ਲੈ ਜਾਓ ਦੋ ਚਾਰ ਦਿਨ ਹਨਾ ਜੀ ਅਜੇ।
ਹਾਂਜੀ।
ਹਾਂ ਜੀ, ਹਾਂਜੀ ਭਾਜੀ ਫਿਰ।
ਇਹਦਾ ਸੰਦੀਪ ਜੀ ਇਹੋ ਜੀ ਆ ਮੁੱਲ ਵੈੜਨ ਦਾ ਤੇਰਾ ਸੱਤਰ ਪਝੱਤਰ ਮੁੱਲ ਕਰੀ ਜਾਂਦੇ ਆ, ਆਪਾਂ ਪੈਂਹਠ ਹਜ਼ਾਰ ਚ ਮਾਨਤਾਨ ਕਰਾਂਗੇ, ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਹਾਂਜੀ, ਇਹ ਕਿੰਨੇ ਦੀ? ਤਰੇਹਠ ਹਜ਼ਾਰ ਦੇ ਦਿਓ। ਚਲੋ ਹੋ ਜੂਗਾ ਹੋਰ ਮੌਕੇ ਮੌਕੇ ਦੇ ਮਾਂ।
ਹਾਂਜੀ, ਤਰੇਹਠ ਹਜ਼ਾਰ। ਹਾਂ, ਇਹ ਹੋ ਜਾਊਗਾ, ਹੋ ਜਾਊਗਾ, ਮੌਕੇ ਕੋਈ ਫੋਨ ਲਾਵੇ ਹੋ ਜਾਊਗਾ।
ਬਸ ਬਸ ਠੀਕ, ਦੋ ਹੀ ਹੈ ਜੀ।
ਹਾਂਜੀ, ਦੋ ਹਜ਼ਾਰ।
ਦੇਖੋ ਜੀ, ਦੋ ਵਹਿੜਾਂ ਵੀਰ ਪਰ ਮੇਰਾ ਵੀਰ ਚ- ਇੱਥੇ ਆ ਕੇ ਚੈੱਕ ਕਰਕੇ ਪਾਸ ਕਰਕੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਨੰਬਰ ਵੀਰ ਜੀ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਇੱਕ ਹੈਗਾ ਅਠਾਨਵੇਂ ਸੱਤ ਇੱਕੀ ਚੁਰਾਨਵੇਂ ਜ਼ੀਰੋ ਸੰਤਾਲੀ।
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।